ਭਾਜੀ ਟਰੰਪ ਦੇ ਬਾਰੇ ਬੋਲੋ ਕੁਛ punjabi ਚ। Punjab ਟਰੰਪ ਬਾਰੇ ਹੁਣ ਮੈਂ ਕੀ ਬੋਲਾਂ, ਜੱਟਾਂ ਦੇ ਪੁੱਤਾਂ ਨੂੰ ਹੁਣ ਪਤਾ ਹੀ ਆ ਟਰੰਪ। ਗਾਣਾ ਘੈਂਟ ਆ ਯਾਰ, ਉਹ ਗਾਣਾ ਮੈਨੂੰ ਵਧੀਆ ਲੱਗਾ ਸੀ। ਤੇ ਪਰ ਹੁਣ ਕੀ ਦੇਖੋ ਜੀ, ਜਿਹਦੀ ਚੱਲਦੀ ਅਗਲਾ ਚਲਾਉਂਦਾ ਨਾ ਜੀ, ਤੇ ਹੁਣ ਅਗਲਾ ਚਲਾਊਗਾ। ਹੁਣ ਆ ਗਿਆ ਹੁਣ ਟਰੰਪ, ਤੁਹਾਨੂੰ ਪਤਾ ਕੋਈ ਛੋਟੀ ਮੋਟੀ ਚੀਜ਼ ਹੈ। ਤੇ ਉਹਦੀ ਬੇਟੀ ਆਪਾਂ ਨੂੰ ਫੋਲੋ ਕਰਦੀ ਹੈ ਨਾ ਟਵਿੱਟਰ ਤੇ, ਇਵਾਂਕਾ ਟਰੰਪ। ਪਰ ਹੁਣ ਤੁਹਾਨੂੰ ਪਤਾ ਮੇਰੇ ਅੰਗਰੇਜ਼ੀ ਮੇ ਹੱਥ ਤੰਗ ਹੈ, ਨਹੀਂ ਤਾਂ ਮੈਂ ਕੁਝ ਲਿਖ ਕੇ ਭੇਜ ਦਿੱਤਾ ਉਨਕੋ।
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਸ ਸਮੇਂ ਜੇਕਰ ਹਰ ਪਾਸੇ ਕੋਈ ਗੱਲ ਕਾਮਨ ਹੈ ਜੋ ਹਰ ਪਾਸੇ ਚੱਲ ਰਹੀ ਹੈ ਤਾਂ ਉਹ ਹੈ USA ਤੋਂ ਡਿਪੋਰਟ ਕੀਤੇ ਗਏ ਅਤੇ ਡਿਪੋਰਟ ਕੀਤੇ ਜਾਣ ਵਾਲਿਆਂ ਦੀ। ਤੇ ਉੱਥੇ ਹੀ ਦਿਲਜੀਤ ਦੋਸਾਂਝ ਆਪਣੇ ਸੋਸ਼ਲ ਮੀਡੀਆ ਤੇ ਲਾਈਵ ਆਏ, ਜਿੱਥੇ ਕਿ ਉਹਨਾਂ ਨੂੰ ਵੀ ਕਿਸੇ ਨੇ ਜਦੋਂ ਟਰੰਪ ਦਾ ਨਾਮ ਲਿਖ ਕੇ ਕਮੈਂਟ ਕੀਤਾ ਤਾਂ ਉਹ ਵੀ ਆਪਣੇ ਇਮੋਸ਼ਨਸ ਨੂੰ ਰੋਕ ਨਹੀਂ ਸਕੇ। ਹਾਲਾਂਕਿ ਪਹਿਲਾਂ ਉਹਨਾਂ ਦੇ ਜ਼ਿਹਨ ਦੇ ਵਿੱਚ ਉਹ ਗਾਣਾ ਆਇਆ, ਜਿਸ ਦੇ ਕਰਕੇ ਲੋਕ ਚੀਮਾ ਬਾਈ ਨੂੰ ਹਾਲੇ ਕਾਫੀ ਜ਼ਿਆਦਾ ਟਰੋਲ ਕਰ ਰਹੇ ਨੇ, ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ। ਹਾਲਾਂਕਿ ਇਸ ਦੇ ਰਿਪਲਾਈ ਵੀ ਆ ਗਏ ਨੇ ਕਿ ਟਰੰਪ ਨੇ ਤਾਂ ਹੁਣ ਰੋਕ ਲਿਆ, ਤੇ ਉੱਥੇ ਕੁਝ ਲੋਕ ਕਹਿੰਦੇ ਨੇ ਕਿ ਜੋ ਡਿਪੋਰਟ ਹੋ ਰਹੇ ਨੇ ਉਹ ਸਿਰਫ ਤੇ ਸਿਰਫ ਚੀਮਾ ਬਾਈ ਕਰਕੇ ਹੋ ਰਹੇ ਨੇ, ਕਿਉਂਕਿ ਉਸਦਾ ਗੀਤ ਕਿਸੇ ਨੇ ਟਰੰਪ ਨੂੰ ਟਰਾਂਸਲੇਟ ਕਰਕੇ ਸੁਣਾ ਦਿੱਤਾ। ਸੋ ਇਹ ਤਾਂ ਸੀ ਉਹ ਮਜ਼ਾਕ ਜੋ ਕਿ ਲੋਕ ਸੋਸ਼ਲ ਮੀਡੀਆ ਤੇ ਕਰ ਰਹੇ ਨੇ, ਕਿਉਂਕਿ ਪੰਜਾਬੀਆਂ ਦਾ ਸੁਭਾਅ ਹੀ ਹੈ, ਜਿੰਨੀ ਵੱਡੀ ਮਰਜ਼ੀ ਮੁਸੀਬਤ ਹੋਵੇ ਹਰ ਇੱਕ ਮੁਸੀਬਤ ਨੂੰ ਮਜ਼ਾਕ ਦੇ ਵਿੱਚ ਹੀ ਲੈਂਦੇ ਨੇ। ਸ਼ਾਇਦ ਇਹੀ ਪੰਜਾਬੀਆਂ ਦੀ ਹਿੰਮਤ, ਹੌਸਲੇ ਤੇ ਖੁਸ਼ਦਿਲੀ ਦੀ ਨਿਸ਼ਾਨੀ ਹੈ। ਤੇ ਉੱਥੇ ਹੀ ਦਿਲਜੀਤ ਦੋਸਾਂਝ ਨੇ ਦੱਸਿਆ ਕਿ ਟਰੰਪ ਦੀ ਕੁੜੀ ਦਿਵਿਆਂਕਾ ਟਰੰਪ ਉਹਨਾਂ ਨੂੰ ਫੋਲੋ ਕਰਦੀ ਹੈ ਤੇ ਉਹਨਾਂ ਦਾ ਇੰਗਲਿਸ਼ ਦੇ ਵਿੱਚ ਹੱਥ ਥੋੜ੍ਹਾ ਟਾਈਟ ਆ, ਨਹੀਂ ਤਾਂ ਉਹਨੂੰ ਉਹ ਲਿਖ ਕੇ ਕੁਛ ਭੇਜ ਦਿੰਦੇ ਵੀ ਭਾਈ ਇਹਨਾਂ ਜਿਹੜਿਆਂ ਨੂੰ ਤੁਸੀਂ ਡਿਪੋਰਟ ਕਰੀ ਜਾਂਦੇ ਹੋ ਇਹਨਾਂ 'ਤੇ ਥੋੜ੍ਹਾ ਮੋਟਾ ਤਰਸ ਕਰੋ। ਤੇ ਇਸ ਮੌਕੇ ਦਿਲਜੀਤ ਦੋਸਾਂਝ ਨੇ ਹੋਰ ਕਿਹੜੀਆਂ ਗੱਲਾਂ ਕਹੀਆਂ, ਤੁਹਾਡਾ ਵੀ ਇਹ ਗੱਲਾਂ ਸੁਣ ਕੇ ਜ਼ਰੂਰ entertainment ਹੋਵੇਗਾ, ਕਿਉਂਕਿ entertainment ਵੀ ਜ਼ਰੂਰੀ ਹੈ। ਸੋ ਦੇਖੋ ਇਹ ਪੂਰੀ ਵੀਡੀਓ। ਹੋਰ ਇਸ ਤਰ੍ਹਾਂ ਦੀਆਂ ਖਾਸ ਵੀਡੀਓਜ਼, ਇੰਟਰਵਿਊਜ਼, ਪਬਲਿਕ ਰਿਵਿਊ ਅਤੇ ਹੋਰ ਖਾਸ ਅਪਡੇਟਸ ਦੇਖਦੇ ਰਹਿਣ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਤੇ ਹੁਣ ਦੇਖੋ ਇਹ ਪੂਰਾ ਲਾਈਵ।
ਇੱਕ ਸਾਡੀ ਫਿਲਮ ਨਹੀਂ ਆਉਣ ਦਿੱਤੀ ਯਾਰ ਇਹਨਾਂ ਨੇ। ਚਲੋ ਐਨੀ ਹਾਓ, ਹੁਣ ਕੀ ਕੀ ਦੁੱਖ ਸੁਣਾਵਾਂ ਤੁਹਾਨੂੰ। ਤੇ ਪਹਿਲਾਂ ਮੈਨੂੰ ਸੀਗਾ ਵੀ ਪਹਿਲਾਂ ਫਿਲਮ ਆ ਜਾਊਗੀ, ਫਿਰ ਹੌਲੀ ਹੌਲੀ ਐਲਬਮ ਕਰਾਂਗੇ। ਚਲੋ ਹੁਣ ਫਿਰ ਇੱਕ ਨਵੀਂ ਫਿਲਮ ਸਟਾਰਟ ਕਰਨ ਲੱਗੇ ਸੀ, ਮੈਂ ਕਿਹਾ ਵਿੱਚ ਜੇ 4-5 ਗਾਣੇ ਪਏ, ਮੈਂ ਚੱਕ ਦਿੰਦੇ, ਚੱਕ ਦਿੰਦੇ। ਬਾਹਲੀਆਂ ਐਡਵਾਈਜ਼ਰੀਆਂ ਜਾਰੀ ਹੋਈਆਂ ਮੈਨੂੰ ਪਿਛਲੇ ਸਾਲ, ਮੈਂ ਕਿਹਾ ਇਸ ਸਾਲ ਫਿਰ ਮੈਂ ਐਡਵਾਈਜ਼ਰੀ ਜਾਰੀ ਕਰੂੰਗਾ। ਹੁਣ ਫਿਲਮ ਆਊਗੀ ਭਾਈ, ਕੀ ਹਾਲ? ਹਾਂ ਬਾਈ ਠੀਕ ਹੈ। ਫਿਲਮ ਬਾਈ ਯਾਰ ਸਾਡੀ ਇੱਕ ਤਾਂ ਪਤਾ ਨਹੀਂ ਹੁਣ ਕੀ ਕਰੀਏ ਯਾਰ, ਸਾਨੂੰ ਪਿਛਲੇ ਸਾਲ ਬਹੁਤ ਸਾਰੀਆਂ ਐਡਵਾਈਜ਼ਰੀਆਂ ਮਿਲੀਆਂ, ਬੜੇ ਲੋਕਾਂ ਨੇ ਐਡਵਾਈਜ਼ਰੀਆਂ ਦੇਣ ਦੀਆਂ ਕੋਸ਼ਿਸ਼ਾਂ ਕੀਤੀਆਂ। ਆ ਸਾਡੇ ਵੱਲੋਂ ਵੀ ਐਡਵਾਈਜ਼ਰੀ ਹੁਣ ਲੈ ਲਿਓ ਜਿੱਦਾਂ ਮਰਜ਼ੀ। 95 ਬਾਈ punjab 95 ਜਦੋਂ ਹੋਊਗੀ ਰਿਲੀਜ਼ ਉਦੋਂ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ, ਹੋਊਗੀ ਬਿਨਾਂ ਕੱਟ ਤੋਂ। ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦੂੰਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ, ਕਿਉਂਕਿ ਇਹ 'ਚ ਕੱਟ ਲੱਗੇ ਹੋਏ ਆ। ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੂਗੀ, ਅਦਰਵਾਈਜ਼ ਨਹੀਂ। ਪਹਿਲਾਂ ਲੱਗਣ ਲੱਗੀ ਸੀ ਬਾਹਰ, ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਆਊਟ ਕੱਟ, ਤਾਂ ਹੀ ਮੈਂ ਉਹਨੂੰ ਪ੍ਰਮੋਟ ਵੀ ਕੀਤਾ ਸੀ। ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡਿਊਸਰ ਨੂੰ, ਜੇ ਤੁਸੀਂ ਵਿਦਆਊਟ ਕੱਟ ਫਿਲਮ ਲਾਓਗੇ ਤਾਂ ਮੈਂ ਉਹਦੇ ਨਾਲ ਆ, ਜੇ ਤੁਸੀਂ ਕੱਟ ਵੱਢ ਕੇ ਫਿਲਮ ਲਾਓਗੇ ਫਿਰ ਉਹਦਾ ਤਾਂ ਕੋਈ ਫਾਇਦਾ ਨਹੀਂ, ਹਨਾ ਜੀ, ਅੱਧੀ ਪਚੱਧੀ ਗੱਲ ਦਿਖਾਉਣ ਦਾ ਕੋਈ ਫਾਇਦਾ ਨਹੀਂ। ਸੋ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ, ਕੋਈ ਤਾਂ ਹੱਲ ਬਣੂਗਾ, Punjab 95 ਫਿਲਮ ਰਿਲੀਜ਼ ਹੋਊਗੀ, ਮਹਾਰਾਜ ਕਰਨਗੇ ਕਿਰਪਾ। ਦੇਖੋ ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ, ਹਨਾ ਜੀ। ਜੇ ਬੰਦਾ ਉਹ ਕਹਿੰਦਾ ਵੀ ਯਾਰ ਤੇਰੀ ਫਲਾਨੇ ਤੇ ਪਹੁੰਚ ਆ, ਫਲਾਨੇ ਤੱਕ ਤੇਰੀ ਪਹੁੰਚ ਆ, ਹਨਾ ਜੀ, ਤੇ ਪਹੁੰਚ ਤਾਂ ਚਲੋ ਸਾਰਿਆਂ ਦੀ, ਸਾਰਿਆਂ ਨੂੰ ਕਹਿੰਦੇ ਹੁੰਦੇ ਭੱਜਦਿਆਂ ਨੂੰ ਬਾਣ ਇੱਕੋ ਜਿਹੇ ਹੁੰਦੇ ਆ, ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਆਊਟ ਕੱਟ, ਫਿਰ ਆਪਾਂ ਉਹਨਾਂ ਦੇ ਨਾਲ ਆ। ਸੌਰੀ, ਸੀਰੀਅਸ ਹੋ ਗਈ ਗੱਲ। ਅਮਰਤਮਾਨ ਭਾਈ ਸਤਿ ਸ੍ਰੀ ਅਕਾਲ। ਬਾਈ ਕੈਨੇਡਾ, ਜੇ ਕਿਤੇ ਫ੍ਰੀ ਹੋਏ ਦੱਸਿਓ, ਫਿਰ ਆਪਾਂ ਲਾਈਵ ਹੁੰਨੇ ਆ। ਲਵ you ਭਾਜੀ, we love you bro, love you, love you ਭਾਜੀ। ਹੀਰ ਦਿਲਜੀਤ ਵੀਰ ਖਿੱਚ ਕੇ ਰੱਖੋ ਕੰਮ, ਬਾਕੀ ਕੰਗ ਨਹੀਂ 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 ਯਾਰ, ਕਿਸੇ ਨੂੰ ਕੋਈ ਦੇਖੋ ਆਪਾਂ ਕਿਸੇ ਨੂੰ ਕਿਉਂ ਮਾੜਾ ਕਹਿਣਾ ਬਾਈ ਜੀ, ਜਦੋਂ ਸੀਗੀ ਗੱਲ ਉਦੋਂ ਸੀਗੀ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕੋਈ ਗੱਲ ਨਹੀਂ, ਕੋਈ ਨਹੀਂ, ਸਾਰੇ ਮਹਾਰਾਜ ਆਪਦੇ ਘਰੇ ਜੱਚਾ ਬੱਚਾ ਰਾਜੀ ਰਹਿਣ। ਹੈਲੋ ਜੀ, ਅਮਰਤਮਾਨ ਬਾਈ ਕਹਿੰਦੇ ਪਿਸਤੌਲ। ਹਾਂਜੀ ਬਾਈ, ਇਹ ਤੁਹਾਡੇ ਕਹੇ ਤੇ ਗਾਇਆ, ਮੈਂ ਕਿਹਾ ਸੀ ਰਹਿਣ ਦੋ ਭਾਈ, ਛੱਡੋ ਪਰੇ। ਕਹਿੰਦੇ ਨਹੀਂ ਨਹੀਂ ਚੱਕ ਦੋ, ਇਹੋ ਜਿਹੇ ਗਾਣੇ ਤੁਹਾਡੇ ਤੋਂ ਲੋਕ ਪਸੰਦ ਕਰਦੇ ਆ। ਮੈਂ ਕਿਹਾ ਚਲੋ ਚੱਕ ਲਾ ਦੇ ਪਿਸਤੌਲ ਆ ਗਿਆ। ਮੈਂ ਹਾਲੇ ਭਾਈ ਨੂੰ ਕਿਹਾ, ਅਮਰਤ ਭਾਈ ਨੂੰ, ਮੈਂ ਕਿਹਾ ਭਾਈ ਰਹਿਣ ਦੋ ਯਾਰ, ਥੋੜਾ ਚੱਕਮਾ ਹੋ ਜਾਣਾ ਮੇਰੇ ਲਈ। ਭਾਈ ਕਹਿੰਦੇ ਨਹੀਂ ਨਹੀਂ ਚੱਕ ਦਿਓ ਗਾਣਾ, ਇਦਾਂ ਦੇ ਗਾਣੇ ਪਸੰਦ ਕਰਦੇ ਲੋਕ ਤੁਹਾਡੇ। ਮੈਂ ਕਿਹਾ ਚੱਲ ਯਾਰ ਫੇਰ ਕਿਹੜੀ ਗੱਲ ਆ, ਕਿਹੜਾ ਪਹਿਲੀ ਵਾਰੀ ਗਾਉਣਾ, ਇਹੋ ਜਿਹੇ ਬਹੁਤ ਗਾਏ ਆ। ਐਲੀ ਮੰਗੜ ਜੀ, ਹਾਂਜੀ ਐਲੀ ਮੰਗੜ ਜੀ, ਕਰੋ ਕਮੈਂਟ ਭਾਜੀ ਨੂੰ। ਹਾਂਜੀ ਭਾਜੀ, punjab ਵਾਲਾ ਕਨਸਰਟ ਮਿਸ ਹੋ ਗਿਆ ਆਪਸੇ। ਹੈ ਕਿਉਂ ਮਿਸ ਹੋ ਗਿਆ ਜੀ? ਅੱਛਾ ਠੀਕ, ਬਹੁਤ ਲੋਗੋਂ ਸੇ ਮਿਸ ਹੋ ਗਿਆ, ਕੋਈ ਨਹੀਂ ਅਗਲੀ ਵਾਰ ਨੂੰ ਆ ਜਾਓ ਜੀ, ਕੋਈ ਟੈਨਸ਼ਨ ਨਹੀਂ। ਜੱਟ ਪੈਦਾ ਹੋਇਆ ਛਾਉਣ ਵਾਸਤੇ ਆ ਪੂਰਾ ਬਈ ਯੂਪੀ ਚ ਸ਼ਾਇਦ ਮਤਲਬ ਪਤਾ ਨਹੀਂ ਸਾਡਾ ਕਿੱਦਾਂ ਦਾ ਹੋਊਗਾ ਸ਼ੋਅ ਲਖਨਊ ਵਾਲਾ, ਪਰ ਮੈਂ ਉਸ ਸਰ ਦਾ ਵੀ thank you ਕਰਨਾ ਚਾਹੁੰਦਾ ਜਿਹੜੇ ਪ੍ਰਸ਼ਾਸਨ 'ਚ ਸੀਗੇ, ਉਹਨਾਂ ਨੇ ਬਹੁਤ ਸਪੋਰਟ ਕੀਤੀ ਯਾਰ, ਮਤਲਬ best arrangement UP, thank you UP ਸਰਕਾਰ ਦਾ ਤੇ ਲੁਧਿਆਣੇ ਦਾ, ਇਹ ਬੈਸਟ ਅਰੇਂਜਮੈਂਟ ਸੀ। ਤੇ ਬਾਕੀ ਸਾਨੂੰ ਅਹਿਮਦਾਬਾਦ ਵੀ ਕੋਈ ਪ੍ਰੋਬਲਮ ਨਹੀਂ ਆਈ, ਚੰਡੀਗੜ੍ਹ ਬਹੁਤ ਪ੍ਰੋਬਲਮ ਆਈ ਬਾਈ, ਮੈਂ ਇੱਕ ਵਾਰ ਫੇਰ ਕਹੂੰਗਾ, ਆਈ ਜਿੱਥੇ ਆਈ ਪ੍ਰੋਬਲਮ ਆਈ, ਹੁਣ ਝੂਠ ਥੋੜ੍ਹਾ ਬੋਲਦੇ, ਜਿੱਥੇ ਆਈ ਪ੍ਰੋਬਲਮ ਚੰਡੀਗੜ੍ਹ ਸਾਨੂੰ ਬਹੁਤ ਪ੍ਰੋਬਲਮ ਆਈ, ਬਾਕੀ ਜਗ੍ਹਾ ਵੀ ਪ੍ਰੋਬਲਮ ਆ, ਪ੍ਰੋਬਲਮਾਂ ਸਾਨੂੰ ਕਈ ਆਈਆਂ। ਕਈ ਬੰਦੇ ਕਹਿੰਦੇ ਫਿਰ ਪ੍ਰੋਬਲਮ ਦੀ ਗੱਲ ਨਾ ਕਰ, ਪਰ ਕਿਉਂ ਨਾ ਕਰੀਏ, ਜਦ ਪ੍ਰੋਬਲਮ ਆਈ ਤਾਂ ਫਿਰ ਆਈ, ਉਹ ਤੋਂ ਦੱਸਾਂਗੇ ਫਿਰ ਅਸੀਂ ਆਈ ਹੈ ਨਾ ਜੀ। ਤੇ ਔਰ ਜੇ ਤੁਸੀਂ ਦੱਸੋਗੇ ਨਹੀਂ ਤਾਂ ਫਿਰ ਸੁਧਾਰ ਕਿੱਦਾਂ ਹੋਊਗਾ? ਇਹ ਮੈਂ ਤੁਹਾਨੂੰ ਨਹੀਂ ਦੱਸ ਰਿਹਾ, ਮੈਂ ਹੋਰ ਲੈਵਲ ਤੇ ਵੀ ਸਾਰਿਆਂ ਨੂੰ ਦੱਸਿਆ ਜਿੱਥੇ ਜਿੱਥੇ ਮੈਨੂੰ ਪ੍ਰੋਬਲਮ ਆਈ, ਔਰ ਉਹਨਾਂ ਨੇ ਕਿਹਾ ਕਿ ਅੱਗੇ ਤੋਂ ਇਹ ਹੋਰ ਅਰੇਂਜਮੈਂਟ ਸਹੀ ਹੋਣਗੇ, ਜੇ ਤੁਸੀਂ ਗੱਲ ਨਹੀਂ ਕਰੋਗੇ ਤਾਂ ਕਿਵੇਂ ਅਰੇਂਜਮੈਂਟ ਸਹੀ ਹੋਣਗੇ। ਸੋ thank you UP ਸਰਕਾਰ ਦਾ ਤੇ ਲੁਧਿਆਣੇ ਵਾਲਿਆਂ ਦਾ ਬਹੁਤ ਵਧੀਆ ਸ਼ੋਅ ਹੈ। ਬਾਕੀ ਜਗ੍ਹਾ ਤੇ ਸਾਨੂੰ ਪ੍ਰੋਬਲਮਾਂ ਆਈਆਂ। ਬਾਹਰਲੇ ਕਲਾਕਾਰਾਂ ਨੂੰ ਐਡਵਾਈਜ਼ਰੀ ਤਾਂ ਨਹੀਂ ਜਾਰੀ ਹੁੰਦੀ, ਬਾਹਰਲੇ ਕਲਾਕਾਰਾਂ ਨੂੰ ਇਹ ਤਾਂ ਨਹੀਂ ਕਿਹਾ ਜਾਂਦਾ ਕਿ ਬਾਈ ਤੁਸੀਂ ਇੰਨੇ ਡੀਬੀ ਤੇ ਹੀ ਆਪਣੀ ਸਾਊਂਡ ਚਲਾਉਣੀ ਆ, 70 ਡੀ ਕੀ ਹੁੰਦਾ ਉਹ ਡੈਸੀਬਲ, 70 ਡੈਸੀਬਲ ਤੇ ਹੀ ਤੁਸੀਂ ਸਾਊਂਡ ਚਲਾਉਣੀ ਹੈ, ਇਦੋਂ ਉੱਚੀ ਨਹੀਂ ਕਰ ਸਕਦੇ। ਬਾਹਰਲੇ ਕਲਾਕਾਰ ਨੂੰ ਕਹਿੰਦੇ ਇਦਾਂ ਇਹ, ਤੇ ਸਾਨੂੰ ਕਾਹਦੇ ਕਹਿੰਦੇ ਇਹ, ਹਨਾ? ਤੋ ਇਹ ਜਿਹੜੀ ਪ੍ਰੋਬਲਮ ਆਉਂਦੀ ਹੈ ਫਿਰ ਬੰਦਾ ਗੱਲ ਨਹੀਂ ਕਰੂਗਾ ਪ੍ਰੋਬਲਮ ਦੀ, ਕਿਆ ਗੱਲ ਕਰਦੇ ਯਾਰ, ਅਸੀਂ ਤਾਂ ਕਰਾਂਗੇ ਯਾਰ, ਤੁਸੀਂ ਜਿਹਨਾਂ ਜੋ ਹੋਰ ਚੱਲ ਪਿਆ ਸਟੇਸ਼ਨ, ਮੈਂ ਫੜ ਲਿਆ ਜੀ, ਸੌਰੀ। ਤੁਹਾਡੇ ਘਰ ਸਾਰੇ ਕਿੱਥੇ ਨੇ? ਤੁਹਾਡੇ ਇੱਥੇ ਹੀ ਆ ਸਾਡੇ ਘਰ ਵਾਲੇ, ਆਹ ਤੁਰੇ ਫਿਰਦੇ ਇੱਥੇ ਜੀ। ਬਾਕੀ ਮੈਂ ਤਾਂ ਅੱਡ ਅੱਡ ਘਰਾਂ 'ਚ ਰਹਿੰਦਾ ਜੀ, ਮੇਰਾ ਪਤਾ ਨਹੀਂ ਲੱਗਦਾ ਮੈਂ ਕਦੇ ਚੱਲ ਜਾਣਾ, ਕਦੇ ਕਦੇ ਚੱਲ ਜਾਣਾ। ਵੀਰੇ ਥੋੜੇ ਪੈਸੇ ਸਾਨੂੰ ਦੇ ਦਿਓ, ਬਹੁਤ ਕਮਾ ਲਏ। ਨਾ ਨਾ ਵੀਰੇ, ਲੱਗਦਾ ਹੀ ਆ ਪੈਸੇ ਕਮਾ ਲਏ, ਪੈਸੇ ਲਾਏ ਬਹੁਤ ਆ punjabi ਸ਼ੋਆਂ ਤੇ, ਇੰਨੇ ਪੈਸੇ ਅਸੀਂ ਖਰਚੇ ਬਹੁਤ ਆ ਬ్రో। ਇਹ ਦੇਖਣ ਨੂੰ ਹੀ ਲੱਗਦਾ ਕਿ ਕਮਾ ਲਏ, ਖਰਚੇ ਬਹੁਤੇ ਆ। ਦੇਖੋ ਵਿਆਹਾਂ ਵੂਹਾਂ ਦੇ ਸ਼ੋਅ ਮੈਂ ਨਹੀਂ ਕਰਦਾ ਹਨਾ, ਜਿੱਥੋਂ ਪੈਸੇ ਵੱਧ ਤੁਸੀਂ ਬਣਾ ਸਕਦੇ ਆ। ਮੈਂ ਸਿਰਫ ਕਨਸਰਟ ਹੀ ਕਰਦਾ ਤੇ ਕੋਸ਼ਿਸ਼ ਕਰੀਦਾ ਕਿ ਮੁੜ ਕੇ ਐਲਬਮ ਕਰ ਲਈਏ ਜਾਂ ਕੋਈ ਗਾਣੇ ਕਰ ਲਈਏ ਜਾਂ ਫਿਲਮ ਕਰ ਲਈਏ, ਕੋਈ ਚੰਗਾ ਸਬਜੈਕਟ ਕਰ ਲਈਏ, ਕੋਈ ਵਧੀਆ ਸਬਜੈਕਟ ਆਉਂਦਾ ਆ, ਕਿਉਂਕਿ ਐਕਟਿੰਗ ਵਾਲਾ ਵੀ ਆਪਣਾ ਚੱਲੀ ਜਾਂਦਾ ਨਾਲ ਦੀ ਨਾਲ ਕੰਮ ਠੀਕ ਠਾਕ, ਤੇ ਉਹ ਵੀ ਹੁੰਦਾ ਕਿ ਯਾਰ ਆਹ ਡਾਇਰੈਕਟਰ ਵਧੀਆ, ਜਿਵੇਂ ਇਮਤਿਆਜ਼ ਅਲੀ ਸਰ ਬਹੁਤ ਪਿਆਰੇ ਬੰਦੇ ਆ, ਡਾਇਰੈਕਟਰ ਵੀ ਵਧੀਆ ਤੇ ਬੰਦੇ ਵੀ ਬਹੁਤ ਪਿਆਰੇ, ਇਸ ਕਰਕੇ ਮੈਂ ਉਹਨਾਂ ਲਈ ਚਮਕੀਲਾ ਅਸੀਂ ਸਾਰਿਆਂ ਨੇ ਫਿਲਮ ਕੀਤੀ, ਬਹੁਤ ਚੰਗਾ ਲੱਗਾ, ਸਿੱਖਣ ਨੂੰ ਬਹੁਤ ਕੁਝ ਮਿਲਿਆ। ਸੋ ਜਿੰਨਾ ਵੀ ਮੇਰੇ ਕੋਲ ਟਾਈਮ ਹੁੰਦਾ ਮੈਂ ਚਾਹੁੰਦਾ ਕਿ ਉੱਦਾਂ ਦੇ ਬੰਦਿਆਂ ਨਾਲ ਕੰਮ ਕਰਾਂ ਜਿਹਨਾਂ ਤੋਂ ਤੁਸੀਂ ਸਿੱਖ ਸਕਦੇ ਹੋ, ਰਾਈਟ? ਤੇ ਨਾਲ ਵਧੀਆ ਟਾਈਮ ਵੀ ਨਿਕਲ ਜਾਂਦਾ, ਟਾਈਮ ਨਿਕਲਣਾ ਵੀ ਵਧੀਆ ਜ਼ਰੂਰੀ ਹੈ। ਉਹੀ ਕੋਈ ਬੰਦਾ ਕਹੇ ਮੈਂ ਬਹੁਤ ਘੈਂਟ ਆ ਤੇ ਉਹ ਹਵਾ ਜੀ ਕਰੀ ਜਾਵੇ, ਫਿਰ ਉੱਥੇ ਨਹੀਂ ਕਰਨ ਦੀ ਮਨ ਕਰਦਾ। ਬਾਹਰ ਬਹੁਤ ਮਜ਼ੇ ਕਰ ਰਹੇ ਹੈ ਸਰ। ਹਾਂਜੀ ਬਾਈ, ਮੈਂ ਮਜ਼ੇ ਕਰਦਾ, ਜਿੱਥੇ ਜਾਂਦਾ ਮੈਂ ਮਜ਼ੇ ਹੀ ਕਰਦਾ, ਮੈਂ ਪਰਵਾਹ ਘੱਟ ਕਰਦਾ, ਮਜ਼ੇ ਜ਼ਿਆਦਾ ਕਰਦਾ। ਸਤਿ ਸ੍ਰੀ ਅਕਾਲ ਜੀ ਐਲੀ ਮਾਂਗੜ ਜੀ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਬਾਈ। ਅੱਗ ਭੇਜ ਰਿਹਾ, ਅੱਗ ਅੱਗ ਬਹੁਤ ਹੈ। ਫੋਰਨ ਗਏ ਮੈਂ ਜਿੱਥੇ ਹੁੰਦੀ ਆ ਪਾਬੰਦੀ ਹਥਿਆਰ ਦੀ, ਉੱਥੇ ਜੱਟ ਫਾਇਰ ਕਰ। ਇਸ ਗਾਣੇ ਤੇ ਵੀ ਬਹੁਤ ਚੱਕਰ ਚੱਲਿਆ। ਫਿਰ ਮੈਂ ਕਿਹਾ ਯਾਰ ਚੱਲ ਛੱਡ ਯਾਰ, ਹੁਣ ਆਰਾਮ ਨਾਲ ਜ਼ਿੰਦਗੀ ਜੀਣੇ, ਕਾਹਦੇ ਚੱਕਰ ਵਾਲੇ ਗਾਣੇ ਗਾਉਣੇ। ਫਿਰ ਮੈਂ ਸੋਚਿਆ ਯਾਰ ਦੁਨੀਆ ਤਾਂ ਹਟਦੀ ਹੀ ਨਹੀਂ, ਜਿਹੜੇ ਤੁਹਾਡੇ ਤੋਂ ਨਹੀਂ ਖੁਸ਼ ਨਾ ਜੀ, ਉਹ ਤੁਹਾਡੇ ਤੋਂ ਖੁਸ਼ ਨਹੀਂ ਹੋਣੇ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ। ਫਿਰ ਮੈਂ ਕਿਹਾ ਹੁਣ ਇਹਨਾਂ ਦੀ ਐਸੀ ਦੀ ਤੈਸੀ, ਜਿਹਨੇ ਜੋ ਬੋਲਣਾ ਕਹਿਣਾ ਕਹੀ ਤੁਰੀ ਜਾਓ, ਤੁਸੀਂ ਸਾਲੇ ਨਹੀਂ ਲੱਗਦੇ ਸਾਡੇ, ਅਸੀਂ ਜੋ ਕਰਨਾ ਕਰਕੇ ਹਟਣਾ। ਸੋ ਪਿਸਤੌਲ ਜਿਹੜਾ ਉਹ ਅੰਮ੍ਰਿਤ ਭਾਜੀ ਨੂੰ ਆ ਡੈਡੀਕੇਟ, then ਹੋਸਟਰ ਵੀ ਮੈਨੂੰ ਪਸੰਦ ਆ, ਤੇ tension obviously, tension is like, tension song is like ਤੁਸੀਂ ਪਰਵਾਹ ਨਾ ਕਰੋ ਦੁਨੀਆ ਤੁਹਾਨੂੰ ਕੀ ਕਹਿੰਦੀ ਆ, ਕਿਉਂਕਿ ਅੱਜ ਕੱਲ੍ਹ ਮੈਂ ਦੇਖਦਾ ਕਿ ਲੋਕਾਂ ਨੂੰ ਫਿਕਰ ਬਹੁਤ ਆ, ਟੈਨਸ਼ਨ ਰਹਿੰਦੀ ਹਰੇਕ ਗੱਲ ਦੀ ਹੈ ਨਾ, ਕਿ ਯਾਰ ਆਹ ਕੀ ਹੋਊਗਾ, ਮੈਂ ਕਿੱਦਾਂ ਦਾ ਲੱਗਦਾ, ਮੈਂ ਕਿੱਦਾਂ ਦਾ ਦਿਖਦਾ, ਜਾਂ ਆਹ ਕੰਮ ਕਿੱਦਾਂ ਹੋਊਗਾ। ਸੋ ਟੈਨਸ਼ਨ ਲੈਣੀ ਨਹੀਂ, ਜੇ ਤੁਸੀਂ ਖੁਸ਼ ਆ, ਕੀ ਕਹਿੰਦੇ ਹੁੰਦੇ ਆ ਦੁਨੀਆਦਾਰੀ ਦੀ ਹੈ ਨਾ, ਮੈਂ ਹੁਣ ਕਈ ਸ਼ਬਦ ਯੂਜ਼ ਵੀ ਨਹੀਂ ਕਰ ਸਕਦਾ, ਤੇ ਸੋ ਟੈਨਸ਼ਨ ਆ, ਤੁਸੀਂ ਖੁਸ਼ ਰਹਿਣਾ, ਤੁਸੀਂ ਟੈਨਸ਼ਨ ਨਹੀਂ ਲੈਣੀ ਬਸ। ਇਸ ਕਰਕੇ I love tension song. And ਤਾਂ ਮੈਂ ਪੈਗ ਲਾਉਂਦਾ ਨਹੀਂ, ਮੈਂ ਤੁਹਾਨੂੰ ਦੱਸ ਦੇਵਾਂ, ਪਰ ਸਵਾਦ ਬਹੁਤ ਆ ਗਾ ਕੇ। ਸੰਗਰੂਰ ਕਿਵੇਂ ਰਹੀ ਸ਼ੂਟਿੰਗ? ਹਾਂ ਸੰਗਰੂਰ ਬਹੁਤ ਵਧੀਆ ਰਹੀ ਸ਼ੂਟਿੰਗ ਬਾਈ, ਅਸੀਂ ਬਹੁਤ ਨਜ਼ਾਰਾ ਲਿਆ Sangrur. Thank you, thank you, thank you, thank you, ਬਹੁਤ ਪਿਆਰ। ਪਹਿਲਾਂ ਮੈਨੂੰ ਕਈਆਂ ਨੇ ਕਿਹਾ ਇੱਦਾਂ ਟੀਮ ਨਾਲ, ਕਹਿੰਦੇ ਆਪਾਂ ਕੋਈ ਇੰਟਰਵਿਊ ਕਰ ਲਈਏ। ਮੈਂ ਯਾਰ ਇੰਟਰਵਿਊ ਦਾ ਮਨ ਹੈ ਨਹੀਂ, ਐ ਲਾਈਵ ਜਿਹਾ ਹੋ ਜਾਂਦੇ ਆ। ਟੈਨਸ਼ਨ Song 'ਚ ਓਲਡ ਬਲੈਕ ਕੁੜਤਾ ਪਜਾਮਾ, ਪੁਰਾਣੇ ਦਿਨ ਯਾਦ ਆ ਗਏ। ਹਾਂ ਬਾਈ, ਉਹ ਪੰਗੇ 'ਚ ਪਾਇਆ ਸੀ ਨਾ ਇਦਾਂ ਦਾ, ਉਹ ਸੇਮ ਡਰੈਸ। ਯਾ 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 ਯਾ। ਆਪਕੋ ਕਿਸ ਬਾਤ ਕੀ ਟੈਨਸ਼ਨ ਹੈ ਜੀ, ਬਤਾਓ, ਹੁਣੇ ਦੂਰ ਕਰ ਦਿੱਤੇ हैं। ਪੈਸੇ ਨੂੰ ਛੱਡ ਕੇ ਜੋ ਮਰਜ਼ੀ ਦੱਸੋ।
ਮਜ਼ਾਕ ਕਰਦਾ, ਮਜ਼ਾਕ ਕਰਦਾ, ਮਜ਼ਾਕ ਕਰਦਾ, ਮਜ਼ਾਕ ਕਰਦਾ, ਪਰ ਤੁਸੀਂ ਦੱਸੋ ਜੇ ਕੋਈ ਤੁਹਾਨੂੰ ਕੋਈ ਟੈਨਸ਼ਨ ਹੈ ਤਾਂ। ਉਹ ਭਾਜੀ ਮੇਰੀ ਸੁਣ ਲਓ। ਆ ਬਾਈ ਤੂੰ ਸੁਣਾ ਲਾ, ਤੂੰ ਸੁਣਾ ਲਾ ਬਾਈ, ਤੂੰ ਦੱਸ ਕੀ ਚਾਹੁੰਦਾ। What you want brother, let me know. Border 2 ਕਦੋਂ ਆ ਰਹੀ ਹੈ ਬਾਈ? ਪਤਾ ਨਹੀਂ, ਬਾਰਡਰ 2 ਦਾ ਉਹਨਾਂ ਨੂੰ ਪਤਾ। ਮੈਂ ਤਾਂ ਬਸ ਬਾਰਡਰ ਵਿੱਚ ਵੀ ਮੈਂ ਬੜਾ ਆਪਣਾ ਪਿਆਰਾ ਰੋਲ ਹੈ, ਪਤਾ ਨਹੀਂ ਉਹਨਾਂ ਨੇ ਹਲੇ ਡਿਸਕਲੋਜ਼ ਕੀਤਾ ਕਿ ਨਹੀਂ ਕੀਤਾ। ਮੈਂ ਦੱਸ ਦਿੰਦਾ, ਆਪਾਂ ਕਰ ਰਹੇ ਨਿਰਮਲਜੀਤ ਸਿੰਘ ਸੇਖੋਂ ਸਰ ਦਾ ਕਿਰਦਾਰ। ਮੈਂ ਇਸੇ ਕਰਕੇ ਉਹ ਫਿਲਮ ਜਿਹੜੀ ਆ ਉਹ ਹਾਂ ਕੀਤੀ। ਇੱਕ ਤਾਂ ਆਪਣੇ ਭਾਜੀ ਅਨੁਰਾਗ ਭਾਜੀ, ਉਹ ਦੱਸਣਾ ਹੁੰਦਾ ਇਹਦਾ ਕੋਈ ਉਹ ਤਾਂ ਨਹੀਂ ਹੁੰਦੀ, ਕੋਈ ਪਾਲਿਸੀ ਤਾਂ ਨਹੀਂ ਹੈ ਕੰਪਨੀ ਦੀ। ਚਲੋ ਐਨੀ how, ਹੁਣ ਪਾਲਿਸੀ ਪੂਲਸੀ ਸਾਨੂੰ ਪਤਾ ਨਹੀਂ। ਆਪਾਂ ਕਰ ਰਹੇ ਨਿਰਮਲਜੀਤ ਸਿੰਘ ਸੇਖੋਂ ਜੀ ਦਾ ਕਿਰਦਾਰ। ਇਹ ਰੀਅਲ ਕਿਰਦਾਰ ਤੇ ਆ, ਜਿਨ੍ਹਾਂ ਨੂੰ ਨਹੀਂ ਪਤਾ ਪਲੀਜ਼ ਗੂਗਲ ਕਰੋ ਨਿਰਮਲਜੀਤ ਸਿੰਘ ਸੇਖੋਂ ਕੌਣ ਸੀ, ਉਹਨੂੰ ਗੂਗਲ ਕਰੋ ਤੇ ਇੱਥੇ ਦੱਸੋ ਕਿ ਤੁਸੀਂ ਉਹਨਾਂ ਦੇ ਬਾਰੇ ਕੀ ਪੜ੍ਹਿਆ। ਸੋ ਆਪਾਂ ਸਿਰਫ ਫਿਲਮ ਕਰ ਰਹੇ ਨਿਰਮਲਜੀਤ ਸਿੰਘ ਸੇਖੋਂ ਜੀ ਕਰਕੇ, ਤੇ ਆਪਣੇ ਭਾਈ ਅਨੁਰਾਗ ਭਾਈ ਉਹਨੂੰ ਡਾਇਰੈਕਟ ਕਰ ਰਹੇ ਆ। ਸੋ ਦੋ ਕਾਰਨ ਆਪਣੇ ਜਿਹੜੇ ਆ ਬਾਰਡਰ ਕਰਨ ਦੇ। ਤੀਜਾ ਕਾਰਨ ਆਪਾਂ ਜਿਹੜਾ ਉਹ ਫਿਲਮ ਪਹਿਲੀ ਵੀ ਦੇਖੀ ਸੀ, ਬਹੁਤ ਘੈਂਟ ਫਿਲਮ ਸੀ, ਤੇ ਆਪਾਂ ਇਸ ਕਰਕੇ ਫਿਲਮ ਕਰ ਰਹੇ ਹਾਂ। ਚਾਈਨਾ ਕਬ ਆ ਰਹੇ ਹੋ? ਲਾਹੌਰ ਤੋਂ ਸਾਨੂੰ ਵਾਇਰਸ ਕਰਾ ਮਾਮਾ ਚਾਈਨਾ। ਸੌਰੀ ਸੌਰੀ ਸੌਰੀ, ਮੈਂ ਮਾਫੀ ਚਾਹੁੰਦਾ। ਨਹੀਂ ਨਹੀਂ ਨਹੀਂ, ਮੈਂ ਮਾਫੀ ਚਾਹੁੰਦਾ, ਮੈਂ ਮਾਈ ਬੈਡ, ਮਾਈ ਬੈਡ, ਮੈਂ ਮਾਫੀ ਚਾਹੁੰਦਾ ਜੀ। ਨਹੀਂ, ਐਸੀ ਕੋਈ ਗੱਲ ਨਹੀਂ, ਐਸੀ ਕੋਈ ਗੱਲ ਨਹੀਂ। ਚਾਈਨਾ ਵੀ ਆ ਜਾਂਗੇ ਬਾਈ ਜੀ, ਪਰ ਉਹ ਡਰ ਜਿਹਾ ਲੱਗਦਾ, ਕਹਿੰਦੇ ਉੱਥੇ ਖਾਂਦੇ ਪੀਂਦੇ ਬਹੁਤ ਕਮਾਲ ਆ, ਕਹਿੰਦੇ ਕਈ ਵਾਰੀ ਉਹੀ ਛੱਡ ਦਿੰਦੇ ਆ। ਕੋਈ ਸੌਰੀ ਯਾਰ, ਮੈਂ ਕਈ ਵਾਰੀ ਮਜ਼ਾਕ ਕਰ ਜਾਂਦਾ, ਕਈ ਵਾਰੀ ਜ਼ਿਆਦਾ ਨਾ ਲੈ ਜਾਓ ਮਜ਼ਾਕ ਨੂੰ। ਚੰਗਾ ਭਾਈ 5000 ਗੂਗਲ ਸਾਲਾ ਕਹਿੰਦਾ 5000 ਗੂਗਲ ਪੇ ਕਰ ਦੋ। ਠੀਕ ਹੈ ਬਾਈ, ਤੈਨੂੰ ਕਰਦੇ ਆ, ਤੂੰ ਆਪਣਾ ਗੂਗਲ ਪੇ ਨੰਬਰ ਭੇਜ ਦੇ, ਤੈਨੂੰ ਕਰਦੇ। ਕੋਈ ਨਹੀਂ ਮੇਰਾ ਪੁੱਤ। पहले पैसे नहीं कर पाए थे जयपुर में जो यार पैसे इकट्ठे, भाई ਪਤਾ ਨਹੀਂ ਸਾਰਾ ਹੌਲੀ ਲਿਖੋ ਯਾਰ, ਭੱਜ ਜਾਂਦਾ ਤੁਹਾਡਾ ਕਮੈਂਟ ਸਾਲਾ। ਹੌਲੀ ਲਿਖੋਗੇ ਫਿਰ, ਚਲੋ ਹੌਲੀ ਕਿੱਦਾਂ ਲਿਖੋਗੇ ਤੁਸੀਂ ਤਾਂ ਸਹੀ ਲਿਖੋਗੇ ਨਾ, ਪਰ ਤੇਜ਼ ਤੇਜ਼ ਜਾਂਦਾ। ਤੁਹਾਨੂੰ ਹੋਰ ਸਰਪ੍ਰਾਈਜ਼ ਮਿਲਣ ਲੱਗਾ ਇੱਕ, 5-7 ਦਿਨਾਂ 'ਚ ਪਤਾ ਲੱਗ ਜਾਣਾ। ਨਹੀਂ ਨਹੀਂ ਨਹੀਂ, ਹਲੇ ਮੈਂ ਚੁੱਪ ਹਾਂ, ਹਲੇ ਮੈਂ ਚੁੱਪ ਹਾਂ, ਹਲੇ ਮੈਂ ਚੁੱਪ ਹਾਂ, ਬਿਲਕੁਲ ਨਹੀਂ ਬੋਲਾਂਗਾ। 5-7 ਦਿਨਾਂ 'ਚ ਤੁਹਾਨੂੰ ਸਰਪ੍ਰਾਈਜ਼ ਦੇਵਾਂਗੇ ਇੱਕ। ਕਿਤਨੇ ਪਿਆਰੀ ਬਾतें ਕਰ ਰਹੇ ਹੋ ਯਾਰ, ਕੀ ਬਾਤ ਹੈ। ਭਾਜੀ ਟਰੰਪ ਦੇ ਬਾਰੇ ਬੋਲੋ ਕੁਛ punjabi ਚ। ਪੰਜਾਬ ਟਰੰਪ ਬਾਰੇ ਹੁਣ ਮੈਂ ਕੀ ਬੋਲਾਂ, ਜੱਟਾਂ ਦੇ ਪੁੱਤਾਂ ਨੂੰ ਹੁਣ ਪਤਾ ਹੀ ਆ ਟਰੰਪ। ਗਾਣਾ ਘੈਂਟ ਆ ਯਾਰ, ਉਹ ਗਾਣਾ ਮੈਨੂੰ ਵਧੀਆ ਲੱਗਾ ਸੀ। ਤੇ ਪਰ ਹੁਣ ਕੀ ਦੇਖੋ ਜੀ, ਜਿਹਦੀ ਚੱਲਦੀ ਅਗਲਾ ਚਲਾਉਂਦਾ ਨਾ ਜੀ, ਤੇ ਹੁਣ ਅਗਲਾ ਚਲਾਊਗਾ। ਹੁਣ ਆ ਗਿਆ, ਹੁਣ ਟਰੰਪ ਤੈਨੂੰ ਪਤਾ ਕੋਈ ਛੋਟੀ ਮੋਟੀ ਚੀਜ਼ ਹੈ। ਤੇ ਉਹਦੀ ਬੇਟੀ ਆਪਾਂ ਨੂੰ ਫੋਲੋ ਕਰਦੀ ਆ ਨਾ ਟਵਿੱਟਰ ਤੇ, ਇਵਾਂਕਾ ਟਰੰਪ। ਪਰ ਹੁਣ ਤੈਨੂੰ ਪਤਾ ਮੇਰੇ ਅੰਗਰੇਜ਼ੀ में ਹੱਥ ਤੰਗ ਹੈ, ਨਹੀਂ ਤਾਂ ਮੈਂ ਕੁਝ ਲਿਖ ਕੇ ਭੇਜ ਦੇਤਾ ਉਨਕੋ। ਐਨੀ how, ਮਿੱਠੀ ਪਾਓ। ਦੋਸਾਂਝ ਸਾਹਿਬ ਤੁਸੀਂ ਬੜੇ ਸੋਹਣੇ ਲੱਗ ਰਹੇ। ਹਾਂ, ਤੁਸੀਂ ਵੀ ਬਹੁਤ ਸੋਹਣੇ ਲੱਗ ਰਹੇ ਭਾਈ, ਸਾਰੇ ਸੋਹਣੇ ਆ। ਰੱਬ ਨੇ ਕੋਈ ਮਾੜੀ ਚੀਜ਼ ਬਣਾਈ ਨਹੀਂ, ਜੋ ਰੱਬ ਨੇ ਬਣਾਇਆ ਉਹ ਸਹੀ ਬਣਾਇਆ। Everything God makes perfect. ਨਾਲੇ ਕਹਿੰਦੇ ਹੁੰਦੇ ਨੋਬਡੀ is perfect.
ਮੇਰੇ ਵੱਲੋਂ ਬਹੁਤ ਬਹੁਤ ਕੋਈ ਗਲਤ ਬੋਲ ਕੇ ਹੋਵਾਂ ਤਾਂ ਮੇਰੇ ਵੱਲੋਂ ਮਾਫੀ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। 2000 ਕਰ ਦਿਓ ਬਾਈ, 2000 ਕਰ ਦਿਓ ਪਲੀਜ਼। ਉਹ 5000 ਵਾਲਾ 2000 ਤੇ ਆ ਗਿਆ ਬਾਈ। ਤੂੰ ਬਾਈ ਸਾਨੂੰ ਭੇਜ, ਉਹ ਤੈਨੂੰ 2000 ਕਰ ਦਿੰਦੇ ਯਾਰ, ਕਿਆ ਗੱਲ ਹੈ ਯਾਰ। ਤੁਹਾਡੇ ਗਾਣੇ ਤੇ ਫਿਲਮਾਂ ਨੇ ਟੈਨਸ਼ਨ ਮਿੱਤਰਾਂ ਨੂੰ ਹੈ ਨਹੀਂ। ਹਾਂਜੀ ਹਾਂਜੀ, ਗਾਣਾ ਲਾ, ਟੈਨਸ਼ਨ ਲਾ ਆ ਲਾ। ਅੱਜ ਜਮਾ ਹੀ ਹੈ ਨਹੀਂ ਸਾਨੂੰ ਕਿਸੇ ਸਾਲੇ ਦੀ ਟੈਨਸ਼ਨ, ਜਮਾ ਹੀ ਹੈ ਨਹੀਂ ਕਿਸੇ ਸਾਲੇ ਦੀ ਟੈਨਸ਼ਨ। ਲਾ ਵੇ ਲਾ, ਤੂੰ ਗਾਣਾ ਲਾ, ਇਹਦੀ ਐਸੀ ਤੈਸੀ।